ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਆਪਣੇ YouTube channel ਤੇ ਬਹੁਤ-ਬਹੁਤ ਸਵਾਗਤ ਆ ਜੀ। ਅੱਜ ਫੇਰ ਤੁਹਾਡੇ ਲਈ ਇੱਕ ਨਵੀਂ ਚੀਜ਼ ਲੈ ਕੇ ਹਾਜ਼ਰ ਹੋਏ ਆ ਜੀ। ਤੁਹਾਨੂੰ ਦੱਸਣਾ ਸੀਗਾ ਜੀ, ਜਿਵੇਂ ਆਪਣੇ ਮੱਝਾਂ ਗਾਵਾਂ ਘਰੇ ਰੱਖੀਆਂ ਹੁੰਦੀਆਂ ਨੇ, ਪਸ਼ੂ ਰੱਖੇ ਹੁੰਦੇ ਨੇ ਜੀ। ਪਸ਼ੂਆਂ ਨੂੰ ਜਿਵੇਂ ਆਪਾਂ ਸ਼ੈੱਡ ਪਾ ਦਿੰਨੇ ਆ ਤੇ ਸ਼ੈੱਡ ਤਪਦਾ ਬਹੁਤ ਆ, ਗਰਮੀ ਦਾ ਟਾਈਮ ਆ ਜੀ। ਤਾਂ ਉਹਦੇ ਲਈ ਆਪਾਂ ਨਾ ਇਹਨਾਂ ਨੂੰ ਫੁਆਰਾ ਸਿਸਟਮ ਲਾਇਆ ਜੀ। ਕਈ ਲੋਕ ਫੌਗ ਸਿਸਟਮ ਕਹਿ ਦਿੰਦੇ ਨੇ, ਕੋਈ ਫੁਆਰਾ ਸਿਸਟਮ ਕਹਿ ਦਿੰਦਾ ਜੀ, ਅਲੱਗ-ਅਲੱਗ ਨਾਮ ਨੇ ਆਪੋ ਆਪਣੇ ਲੋਕਾਂ ਦੇ ਲੈਣ ਦੇ ਤਰੀਕੇ ਨੇ। ਮਤਲਬ ਆਪਾਂ ਇਹਨਾਂ ਨੂੰ ਨਾ ਜੀ ਪਸ਼ੂਆਂ ਨੂੰ ਫੁਆਰਾ ਸਿਸਟਮ ਲਾਇਆ ਤੇ ਦੱਸਾਂਗੇ ਜੀ ਵੀ ਫੁਆਰਾ ਸਿਸਟਮ ਕੰਮ ਕਿਵੇਂ ਕਰਦਾ, ਕੀ ਖਰਚਾ ਆਇਆ ਤੇ ਉਹਦਾ ਕੀ ਫਾਇਦਾ ਜੀ। ਮੈਂ ਵੀਰ ਜੀ ਨੂੰ ਕਹੂੰਗਾ ਇੱਕ ਵਾਰ ਜ਼ਰੂਰ ਦਿਖਾ ਦੇਣ ਵੀ ਫੁਆਰੇ ਲੱਗੇ ਹੋਏ ਜ਼ਰੂਰ ਦਿਖਾ ਦੇਣ। ਇਹਦੇ 'ਚ ਜੀ ਆਪਣੇ ਉਰਲੇ ਪਾਸੇ ਚਾਰ ਫੁਆਰੇ ਨੇ ਜੀ, ਪਰਲੇ ਪਾਸੇ ਚਾਰ ਫੁਆਰੇ ਨੇ ਜੀ। ਮਤਲਬ ਕਿ ਇੱਕ ਫੁਆਰੇ ਨੂੰ ਚਾਰ ਨਿਊਜ਼ਲਾਂ ਨੇ ਜੀ। ਤੇ ਚਾਰ ਤੇ ਚਾਰ ਅੱਠ ਹੋ ਗਏ ਜੀ, ਅੱਠ ਚੌਕਾ ਬੱਤੀ, ਬੱਤੀ ਨਿਊਜ਼ਲਾਂ ਹੋ ਗਈਆਂ ਜੀ। ਤੇ ਬੱਤੀ ਨਿਊਜ਼ਲਾਂ ਦਾ ਪਾਣੀ ਆ ਜਿਹੜਾ ਉਹ ਸਾਰੇ ਸ਼ੈੱਡ 'ਚ ਫੈਲਦਾ ਜੀ। ਤੇ ਬਹੁਤ ਬਰੀਕ ਜਿਵੇਂ ਆਪਾਂ ਫੌਗ ਹੋ ਜਾਂਦੀ ਹੈ ਇੱਕ ਤਰ੍ਹਾਂ ਦੀ, ਵੀ ਪਾਣੀ ਬਹੁਤ ਘੱਟ ਲੱਗਦਾ ਜੀ ਇਹਦੇ ਨਾਲ। ਹਾਂਜੀ, ਤੇ ਇਹਦੇ ਨਾਲ ਜਾਨਵਰ ਨੂੰ ਠੰਡ ਰਹਿੰਦੀ ਹੈ ਜੀ। ਆਜੋ ਹੁਣ ਤੁਹਾਨੂੰ ਦਿਖਾਉਂਦੇ ਆ ਵੀ ਇਹ ਸਿਸਟਮ ਕੀ ਆ। ਦੇਖੋ ਜੀ, ਆਹ ਫਿਲਟਰ ਵਾਲੀ ਅਸੈਂਬਲੀ ਹੋ ਗਈ ਜੀ ਬਾਹਰਲੀ, ਜਿਹੜੀ ਆਪਣੇ ਘਰੇ ਨਾਰਮਲ ਪਾਣੀ ਵਾਲੇ ਫਿਲਟਰ ਲੱਗੇ ਹੁੰਦੇ ਨੇ। ਤੇ ਆਹ ਫਿਲਟਰ ਵਾਲੀ ਉਹ ਮੋਟਰ ਹੋ ਗਈ ਜੀ। ਆਹ ਅਡਾਪਟਰ ਲੱਗਦਾ ਹੁੰਦਾ ਜੀ ਇੱਕ ਬਾਰਾਂ ਵੋਲਟੇਜ ਜਾਂ ਚੌਵੀ ਵੋਲਟੇਜ, ਜੋ ਕਰੰਟ ਵੀ ਇਹਨੂੰ ਮੋਟਰ ਨੂੰ ਚਾਹੀਦਾ ਹੁੰਦਾ ਜੀ। ਇਹ ਆਪਾਂ ਨੂੰ ਜੀ ਸਾਰੀਆਂ ਚੀਜ਼ਾਂ ਵਿੱਚ ਇਹ ਫੁਆਰੇ ਜੀ, ਵੀਰ ਜੀ ਨੂੰ ਕਹੂੰਗਾ ਮੈਂ ਦਿਖਾ ਦੇਣ ਨੇੜਿਓਂ। ਇਹ ਫੁਆਰੇ ਜੀ ਤੇ ਸਾਰੀ ਪੈਪ, ਸਾਰੀ ਫਿਟਿੰਗ ਆਪਾਂ ਨੂੰ ਚਾਰ ਹਜ਼ਾਰ ਰੁਪਏ ਦੇ ਵਿੱਚ ਪਈ ਆ ਜੀ। ਕੋਈ ਜ਼ਿਆਦਾ ਕੀਮਤ ਨਹੀਂ ਹੈਗੀ ਜੀ ਜੇ ਆਪਾਂ ਸੋਚੀਏ। ਹੁਣ ਮੈਂ ਤੁਹਾਨੂੰ ਇਹ ਚੱਲਦੇ ਵੀ ਜ਼ਰੂਰ ਦਿਖਾਉਣਾ ਚਾਹੂੰਗਾ। ਮੈਂ ਵੀਰ ਜੀ ਨੂੰ ਕਹੂੰਗਾ ਉੱਧਰ ਫੁਆਰੇ ਤੇ ਫੋਕਸ ਕਰ ਲੈਣਗੇ, ਮੈਂ ਇੱਧਰੋਂ ਤਾਰ ਲਾ ਕੇ ਤੁਹਾਨੂੰ ਚੱਲਦੇ ਵੀ ਦਿਖਾਉਣਾ ਜੀ। ਦੇਖ ਸਕਦੇ ਹੋ ਤੁਸੀਂ, ਬਹੁਤ ਘੱਟ ਪਾਣੀ ਵਰਤੋਂ ਹੁੰਦਾ ਜੀ ਇਹਦੇ ਨਾਲ ਤੇ ਜਾਨਵਰਾਂ ਨੂੰ ਬਹੁਤ ਜ਼ਿਆਦਾ ਆਰਾਮ ਰਹਿੰਦਾ ਜੀ। ਨਲਾਉਣ ਦਾ ਵੀ ਜਾਣੀ ਕਿ ਜਿਹੜਾ ਆਪਾਂ ਸੋਚੀਏ ਵੀ ਆਪਾਂ ਨੂੰ ਜੇ ਦੋ ਟਾਈਮ ਨਲਾਉਣੇ ਪੈਂਦੇ ਨੇ ਗਰਮੀ ਦੇ ਵਿੱਚ, ਬਹੁਤ ਜ਼ਿਆਦਾ ਗਰਮੀ ਆ, ਇਹਦੇ ਨਾਲ ਸਹੀ ਮਾਇਨੇ 'ਚ ਜੇ ਆਪਾਂ ਮੰਨੀਏ ਤਾਂ ਦੁੱਧ ਦਾ ਵੀ ਫਰਕ ਪੈਂਦਾ ਜੀ ਜਾਨਵਰਾਂ ਦਾ। ਦੁੱਧ ਵੀ ਵੱਧਦੇ ਨੇ ਜਾਨਵਰ ਤੇ ਹਰਾ ਚਾਰਾ ਵੀ ਖੁਸ਼ ਹੋ ਕੇ ਖਾਂਦੇ ਨੇ। ਨਹੀਂ ਗਰਮੀ ਦੇ ਵਿੱਚ ਥੋੜ੍ਹਾ ਜਿਹਾ ਹਰੇ ਤੋਂ ਗੁਰੇਜ਼ ਕਰਨ ਲੱਗ ਜਾਂਦੇ ਨੇ ਜਾਨਵਰ, ਥੋੜ੍ਹਾ ਜਿਹਾ ਘਟਾ ਜਾਂਦੇ ਨੇ ਤੇ ਦੁੱਧ ਵੀ ਥੋੜ੍ਹਾ ਜਿਹਾ ਘੱਟ ਜਾਂਦਾ। ਇਹਦੇ ਨਾਲ ਦੁੱਧ ਦਾ ਵੀ ਫਰਕ ਪਿਆ ਜੀ ਜਦ ਤੋਂ ਅਸੀਂ ਲਾਇਆ, ਤੇ ਹਰਾ ਚਾਰਾ ਵੀ ਬਹੁਤ ਵਧੀਆ ਖਾਂਦੇ ਨੇ, ਖੁਰਲੀਆਂ ਖਾਲੀ ਹੀ ਰਹਿੰਦੀਆਂ ਨੇ ਜੀ ਤਕਰੀਬਨ। ਤੇ ਇਹ ਸੀਗੀ ਜੀ ਅੱਜ ਦੀ ਵੀਡੀਓ। ਬਹੁਤ ਬਹੁਤ ਧੰਨਵਾਦੀ ਹਾਂ ਜੀ ਤੁਹਾਡਾ ਇੱਥੇ ਤੱਕ ਵੀਡੀਓ ਦੇਖਣ ਲਈ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਜੀ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।